ਆਓ ਸਾਹਮਣੇ ਛੱਕਾ ਕਹਿੰਦੇ ਟਾਪ ਦਾ ਵੱਜ ਗਿਆ ਮੇਰੇ ਮਿੱਤਰੋ।
ਹੈਲੋ। ਸਾਹਮਣੇ ਅਗਲੀ ਵਾਰ ਫੇਰ ਇਹ ਬੋਲ ਵੱਡੇ ਬਾਈ ਦੇ।
ਲਓ ਸਾਹਮਣੇ ਬਾਲ ਦੇ ਲਈ ਸਿਰੇ ਖਿਡਾਰੀ ਫੇਰ ਤਿਆਰ ਆ ਮੇਰੇ ਮਿੱਤਰੋ। ਆਹ ਸਾਹਮਣੇ ਵੇਖਾਂਗੇ ਪੈਂਦੀ ਬਾਲ। ਏ ਬੱਲੇ ਬੱਲੇ। ਸਿਰਾ, ਸਿਰਾ, ਸਿਰਾ।
ਇਹ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ, ਜਿੰਦੇ ਦੀ ਜੀਟੀ ਰੋਡ ਦੇ ਉੱਤੇ, ਇਹ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ।
ਆਹ ਜਿਵੇਂ ਨੇ ਜੀਟੀ ਰੋਡ ਦੇ ਉੱਤੇ, ਸਾਹਮਣੇ ਗੱਭਰੂ ਕਹਿੰਦੇ ਸਿਰਾ ਕਰਵਾ ਗਿਆ ਖੇਡ ਦੇ ਮੈਦਾਨ ਵਿੱਚ ਮੇਰੇ ਮਿੱਤਰੋ। ਜਿਸਾ ਟੁੱਟ ਹੀ ਜਾਂਦੀ ਆ, ਉਹ ਟੁੱਟੀ ਦੀ ਪੱਟੀ ਧੋਖਾ ਦੇ ਹੀ ਜਾਂਦੀ ਆ।
ਅਕਸਰ ਗੱਡੀ ਤੇ ਨੱਡੀ ਧੋਖਾ ਦੇ ਹੀ ਜਾਂਦੀ ਆ।
ਆਹ ਗੱਡੀ ਤੇ ਨੱਡੀ, ਲਓ ਸਾਹਮਣੇ ਮੇਰੇ ਵੀਰ।
ਪੈ ਗਈ ਬਾਲ। ਆਓ ਤੋੜਤਾ, ਆਓ ਤੋੜਤਾ, ਆਓ ਸਾਹਮਣਾ ਦੇਖ ਲਿਆ ਜੋਕਾਂ ਨੂੰ ਕਿ ਤੇਰੀ ਚੁੱਪ ਨੇ ਚੰਦਰਿਆ।
ਆਓ ਬੋਲਣ ਲਾਤਾ ਲੋਕਾਂ ਨੂੰ।
ਤੇਰੀ ਚੁੱਪ ਨੇ ਚੰਦਰਿਆ।
ਬੋਲਣ ਲਾਤਾ ਲੋਕਾਂ ਨੂੰ। ਆਓ ਕਰ ਦੋਗੇ ਨੇ ਹੁੰਦੇ ਆ ਮੇਰੇ ਮਿੱਤਰੋ। ਲਓ ਸਾਹਮਣੇ ਵੇਖਾਂਗੇ ਇਧਰਲੇ ਪਾਸੇ। ਬਾਲ ਬਾਲੀ ਸਮੇਂ ਖਿਡਾਰੀ ਇਧਰਲੇ ਪਾਸੇ। ਇਸ ਸਮੇਂ ਖਿਡਾਰੀ ਕਹਿੰਦੇ ਤਿਆਰ ਬਰ ਤਿਆਰ ਹੈ ਖੇਡ ਦੇ ਮੈਦਾਨ ਵਿੱਚ ਮੇਰੇ ਵੀਰੋ। ਜਿੰਨੀਆਂ ਵੀ ਰੂਹਾਂ ਪੈਂਦੀਆਂ, ਜਿੰਨੇ ਵੀ ਭਰਾ ਸਾਡੇ ਟੂਰਨਾਮੈਂਟ ਦੇ ਮੈਚਾਂ ਦਾ ਆਨੰਦ ਮਾਣ ਰਹੇ ਆ, ਸਾਰੇ ਵੀਰਾਂ ਦਾ ਬਹੁਤ ਬੜਾ ਧੰਨਵਾਦ ਹੈ। ਜਿੰਨੇ ਭਰਾ ਸਾਡੇ ਗਰਾਊਂਡ ਦੇ ਵਿੱਚ ਪਹੁੰਚੇ ਹੋਏ ਆ, ਸਾਰੇ ਭਰਾਵਾਂ ਦਾ ਬਹੁਤ ਬੜਾ ਹੀ ਧੰਨਵਾਦ ਕਰਦੇ ਆ। ਆਹ ਵੇਖਾਂਗੇ ਇਧਰਲੇ ਪਾਸੇ, ਮੈਂ ਤੇਰੇ ਅੰਦਰੋਂ ਫੁੱਟ ਕੇ ਵੀ 2.75 ਵਜੇ ਕੰਧ ਟੱਪ ਗਿਆ, ਕਰਕੇ ਮੋਢੇ ਕਾਲਾ, ਖੱਪਰਾਂ ਦੇ ਵਿੱਚ ਖੜ ਕੇ ਬੰਨ੍ਹਿਆ, ਸੀਸੇ ਤੇਰਾ ਕਮਾਲਾ, ਨਹਿਰੋ ਨਹਿਰੀ ਨਰਕ ਨੂੰ ਤੁਰ ਪਿਆ, ਪੁੱਤ ਬੇਬੇ ਦਾ ਪਾਲਾ, ਸ਼ਾਨ 18 ਚੱਕੀ 47, ਕਹਿ ਕੇ ਮੌਤ ਨੂੰ ਮਾਸੀ।
ਜਿੱਥੇ ਗੱਲਾਂ ਕਰਦੇ ਰਾਂਝੇ ਨੇ, ਉੱਥੇ ਹੀਰਾਂ ਬੋਲਦੀਆਂ। ਮੈਨੂੰ ਟੈਲੀਵਿਜ਼ਨ ਲੈ ਦੇਵੇ, ਤਸਵੀਰਾਂ ਬੋਲਦੀਆਂ। ਕਿ ਮੈਨੂੰ ਟੈਲੀਵਿਜ਼ਨ ਲੈ ਦੇਵੇ, ਤਸਵੀਰਾਂ ਬੋਲਦੀਆਂ। ਬਾਕੀ ਆ ਮੁੰਡੇ ਦੇ ਕਹਿੰਦੇ ਚਰਚੇ ਹੁੰਦੇ ਆ, ਗੱਲਾਂ ਹੁੰਦੀਆਂ ਨੇ। ਲਾਈਵ ਸਾਹਮਣੇ। ਬਹੁਤ ਵੱਡਾ ਧੰਨਵਾਦ ਜਿਹੜਾ ਕਰਦੇ ਆ ਮੇਰੇ ਵੀਰੋ। ਹਾਂ, ਕਰਦੇ ਆ ਵੀਰੇ, ਇੱਥੋਂ ਆਪੇ ਖੜਾ ਹੋ ਜਾਂਦੇ ਆ।
ਹਾਂ, ਬਹੁਤ ਵੱਡਾ ਧੰਨਵਾਦ ਹੈ। ਇੱਕ ਵਾਰੀ ਜੋਤ ਵੀਰ ਦੇ ਨਾਂ ਤੇ ਤਾੜੀ ਮਾਰ ਦਿਓ ਯਾਰ, ਜਿਹਨੂੰ ਜਿਹਨੂੰ ਮੁੰਡੇ ਦਾ ਪ੍ਰਦਰਸ਼ਨ ਵਧੀਆ ਲੱਗਿਆ। ਸਾਡਾ ਵੀਰ ਹੈ ਇਹ ਜੋਤ ਵੀਰ ਹੈ ਹਿੰਦੁਸਤਾਨੀ ਮੇਰੇ ਵੀਰੋ, ਜਿਹੜਾ ਵੀਰ ਹਰੇਕ ਖੇਡ ਮੇਲਿਆਂ ਦੇ ਪੰਜਾਬ ਦੇ ਕੱਪਾਂ ਤੇ ਆਪਣਾ ਪ੍ਰਦਰਸ਼ਨ ਕਰਦਾ, ਪਿਆਰ ਆ ਭਰਾਵਾਂ ਦੇ ਨਾਲ ਆ। ਇਹਨਾਂ ਨੇ ਇੰਨੀ ਗੱਲ ਕਹੀ ਆ, ਗਿੱਲਾਂ ਵਾਲਿਆ ਜਿੱਥੇ ਲੋੜ ਪਵੇ ਜਦੋਂ ਮਰਜ਼ੀ ਫੋਨ ਮਾਰ ਦੀਂ, ਪੰਜਾਬ ਪੁਲਿਸ ਦੇ ਵਿੱਚ ਪੱਕੀਆਂ ਡਿਊਟੀਆਂ ਕਰਦੇ ਆ। ਬਹੁਤ ਵੱਡਾ ਧੰਨਵਾਦ ਹੈ। ਦੋ ਬੋਲ ਜਿਹੜੇ ਆਪਾਂ ਜੋਤ ਵੀਰ ਦੇ ਮੂੰਹੋਂ ਸੁਣਨੇ ਆ ਬਈ, ਟੂਰਨਾਮੈਂਟ ਕਿੱਦਾਂ ਦੇ ਲੱਗੇ?
ਸੋ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਗਿੱਲ, ਡਿਸਟ੍ਰਿਕਟ ਲੁਧਿਆਣਾ ਦੀ ਧਰਤੀ ਹੈ, ਜਿੱਥੇ ਕਿ ਕ੍ਰਿਕਟ ਦਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ। ਉੱਥੇ ਤੁਹਾਡੇ ਸਾਹਮਣੇ ਆਪਣੇ ਬੁਲਟ ਮੋਟਰਸਾਈਕਲ ਦੇ ਨਾਲ ਆਪਣੀ ਕਲਾ ਦਾ ਪ੍ਰਦਰਸ਼ਨ ਵੀ ਕੀਤਾ ਆ। ਅਗਰ ਸ਼ੋਅ ਵਧੀਆ ਲੱਗਾ ਔਰ ਪ੍ਰਬੰਧਕ ਵੀਰਾਂ ਦਾ ਇਹ ਖੇਡ ਮੇਲਾ ਵਧੀਆ ਲੱਗਾ, ਇੱਕ ਵਾਰ ਸਾਰੇ ਵੀਰਾਂ ਦੇ ਨਾਮ ਤੇ ਜ਼ੋਰਦਾਰ ਤਾੜੀ। ਉਸ ਤੋਂ ਬਾਅਦ ਵਿੱਚ ਸਾਡੇ ਭਰਾ ਪ੍ਰੀਤ ਗਿੱਲ, ਮੈਂ ਇਸ ਭਰਾ ਲਈ ਵੀ ਦੋ ਸ਼ਬਦ ਕਹਿਣਾ ਚਾਹੂੰਗਾ, ਕਿਉਂਕਿ ਮੈਂ ਇਹ ਰਿਐਲਿਟੀ ਦੱਸੂਗਾ। ਬਹੁਤ ਕਮੈਂਟੇਟਰ ਮੇਰੇ ਭਰਾ, ਹੋਰ ਵੀ ਮੇਰੇ ਸੱਜਣ ਮਿੱਤਰ, ਜਿਹੜੇ ਕਿ ਮੈਨੂੰ, ਚਲੋ ਜੋਬ ਤਾਂ ਆਪਾਂ ਕਰਦੇ ਹੀ ਆ, ਪਰ ਇਸ ਕਲਾ ਦੇ ਕਰਕੇ ਮੈਨੂੰ ਕਾਫੀ ਜਾਣਦੇ ਆ। ਤੇ ਇੱਕ ਸਭ ਤੋਂ ਪਹਿਲਾਂ ਇਹੀ ਮੇਰਾ ਭਰਾ ਆ ਜਿਸ ਨੇ ਆਪਣੇ ਇਸ ਟੂਰਨਾਮੈਂਟ ਤੇ ਮੈਨੂੰ ਸੱਦਾ ਪੱਤਰ ਲਾਇਆ ਵਾ ਸਪੈਸ਼ਲੀ। ਕੋਈ ਕਮੈਂਟੇਟਰ ਜਾਂ ਕੋਈ ਹੋਰ ਵੀਰ ਨਹੀਂ ਸੀਗਾ ਜਿਹਨੇ ਅੱਜ ਤੱਕ, ਜਿੱਦਾਂ ਕਹਿ ਲਓ, ਉੱਪਰੋਂ ਉੱਪਰੋਂ ਕਹਿ ਦਿੰਦੇ ਸੀਗੇ ਕਿ ਅਸੀਂ ਬੁਲਾਵਾਂਗੇ ਜਾਂ ਅਸੀਂ ਮੌਕਾ ਜ਼ਰੂਰ ਦੇਵਾਂਗੇ। ਸੋ ਭਰਾ ਦੇ ਨਾਲ ਪਿਆਰ ਹੈ, ਆਪਾਂ ਇੱਥੇ ਪਹੁੰਚੇ ਹਾਂ। ਸੋ ਬਾਈ ਜੀ, ਤੁਹਾਡਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ, ਤੁਸੀਂ ਇੱਥੇ ਪਹੁੰਚਣ ਲਈ ਮੈਨੂੰ ਸੱਦਾ ਪੱਤਰ ਲਾਇਆ। ਤੇ ਇਹ ਭਰਾ ਨੇ ਬਹੁਤ ਮਿਹਨਤ ਕੀਤੀ ਹੈ, ਕਾਫੀ ਲੰਬੇ ਸਮੇਂ ਤੋਂ ਮਾਂ ਬੋਲੀ ਦੀ ਸੇਵਾ ਵੀ ਕਰਦਾ ਆ। ਸੋ ਮੈਂ ਚਾਹੁੰਦਾ ਆ ਕਿ ਆਉਣ ਵਾਲੇ ਨੈਕਸਟ ਕੱਪ ਤੇ, ਜਿੱਥੇ ਕਿ ਅੱਜ 6 ਫੁੱਟੇ ਕੱਪ ਤੇ ਕੁਛ ਰਾਸ਼ੀ ਦੇ ਨਾਲ ਮੇਰੇ ਭਰਾ ਦਾ ਮਾਨ ਸਨਮਾਨ ਵੀ ਹੈ, ਤੇ ਅਗਲੀ ਵਾਰ ਇਸ ਭਰਾ ਦਾ ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਕਿ ਜ਼ਰੂਰ ਵੱਧ ਚੜ੍ਹ ਕੇ ਮਾਨ ਸਨਮਾਨ ਜ਼ਰੂਰ ਕਰਨਾ ਆ, ਕਿਉਂਕਿ ਇਹੀ ਭਰਾ ਆ ਜਿਹਨੇ ਪ੍ਰੀਤ ਗਿੱਲਾਂ ਦੇ ਨਾਮ ਤੇ ਮਸ਼ਹੂਰ ਹੈ ਔਰ ਇਸ ਪਿੰਡ ਦਾ ਨਾਮ ਪੂਰੇ ਪੰਜਾਬ, ਹਿਮਾਚਲ, ਹਰਿਆਣਾ, ਜਿੱਥੇ ਵੀ ਕ੍ਰਿਕਟ ਦੀ ਗੱਲ ਹੁੰਦੀ ਹੈ, ਚਾਹੇ ਫੁੱਟਬਾਲ ਦੀ ਗੱਲ ਹੁੰਦੀ ਹੈ, ਚਾਹੇ ਕਬੱਡੀ ਦੀ ਗੱਲ ਹੁੰਦੀ ਹੈ, ਮੇਰਾ ਭਰਾ ਹਰ ਜਗ੍ਹਾ ਤੇ ਆਪਣੀ ਮਾਂ ਬੋਲੀ ਦੀ ਸੇਵਾ ਵੀ ਕਰਦਾ ਹੈ। ਸੋ ਇੱਕ ਵਾਰ ਭਰਾ ਦੇ ਨਾਮ ਤੇ ਜ਼ੋਰਦਾਰ ਤਾੜੀ ਮਾਰ ਦਿਓ। ਸੋ ਉੱਤੋਂ ਜਿੰਨੇ ਵੀ ਪ੍ਰਬੰਧਕ ਵੀਰ ਨੇ, ਸੋ ਸਾਰੇ ਵਧਾਈ ਦੇ ਪਾਤਰ ਨੇ ਤੇ ਮੈਂ ਅਰਦਾਸ ਕਰਾਂਗਾ ਉਸ ਪਰਮਾਤਮਾ ਅੱਗੇ, ਇਦਾਂ ਹੀ ਇਸ ਧਰਤੀ ਤੇ ਮੇਲੇ ਲੱਗਦੇ ਰਹਿਣ ਤੇ ਮੈਂ ਤੁਹਾਡੇ ਵਿੱਚ ਇਦਾਂ ਹੀ ਹਾਜ਼ਰੀ ਭਰਦਾ ਰਵਾਂ। ਸੋ ਇੱਕ ਜੈਕਾਰਾ ਲਗਾਵਾਂਗਾ ਉਸ ਪਰਮਾਤਮਾ ਦੇ ਨਾਂ ਦਾ, ਕੋਈ ਵੀ ਮੁਖ ਐਸਾ ਨਾ ਹੋਵੇ ਜਿਸ ਦੇ ਮੁਖ ਦੇ ਵਿੱਚ ਆਵਾਜ਼ ਨਾ ਆਵੇ। ਬੋਲੇ ਸੋ ਨਿਹਾਲ। ਸੋ ਬਹੁਤ ਵਧੀਆ ਲੱਗਾ, ਸੱਚੀ ਗੱਲ ਹੈ। ਮੈਂ ਅਸਲ ਦੇ ਵਿੱਚ ਇੱਧਰ ਮਾਲਵਾ ਏਰੀਆ ਦੇ ਵਿੱਚ ਬਹੁਤ ਘੱਟ ਆਉਂਦਾ, ਜ਼ਿਆਦਾਤਰ ਮੈਂ ਰੋਪੜ ਏਰੀਆ ਜਾਂ ਉੱਧਰਲੇ ਏਰੀਆ ਦੇ ਵਿੱਚ ਮੈਂ ਜ਼ਿਆਦਾ ਜਿੱਦਾਂ ਸ਼ੋਅ ਲਾਉਣਾ, ਪਰ ਪ੍ਰੀਤ ਬਾਈ ਨੇ ਵਾਕਈ ਇੱਥੇ ਬੁਲਾਇਆ ਔਰ ਜਿੰਨੇ ਵੀ ਮੇਰੇ ਭਰਾ ਆਲੇ ਦੁਆਲੇ ਖੜੇ ਨੇ ਔਰ ਜਿੰਨੇ ਵੀ ਮਹਾਨਯੋਗ ਸ਼ਖਸੀਅਤਾਂ ਸਟੇਜ ਤੇ ਬਿਰਾਜਮਾਨ ਨੇ, ਅਗਰ ਮੇਰੇ ਤੋਂ ਬੋਲਦੇ ਵਕਤ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। ਸੋ ਉੱਥੇ ਹੀ ਅਗਲੀ ਗੱਲ, ਮੇਰਾ ਭਰਾ ਪ੍ਰੀਤ ਗਿੱਲ, ਜਿਹੜੇ ਕਿ ਆਪਣੇ ਇੰਟਰਨੈਸ਼ਨਲ ਆਉਣ ਵਾਲੇ ਟਾਈਮ ਦੇ ਵਿੱਚ ਕਮੈਂਟੇਟਰ ਵੀ ਬਣਨਗੇ, I hope so. So thank you and congratulation to him because he has a award as a 6 foot.
ਇਨ ਗਿੱਲ ਪਿੰਡ।
ਬਾਕੀ ਬਹੁਤ ਵੱਡਾ ਧੰਨਵਾਦ ਕਰਦੇ ਆ ਇਹ ਜੋਤ ਵੀਰ ਹੈ ਹਿੰਦੁਸਤਾਨੀ ਮੇਰੇ ਵੀਰੋ, ਪਿਆਰਾ ਭਰਾਵਾਂ ਦੇ ਨਾਲ ਹਰੇਕ ਖੇਡ ਮੇਲਾ ਦੇ, ਭਾਵੇਂ ਗੱਲ ਮਾਂ ਖੇਡ ਕਬੱਡੀ ਦੀ ਹੋਵੇ ਤੇ ਭਾਵੇਂ ਗੱਲ ਕਾਸਕੋ ਕ੍ਰਿਕਟ ਦੀ ਹੋਵੇ ਤੇ ਭਾਵੇਂ ਫੁੱਟਬਾਲ ਦੀ ਗੱਲ ਹੋਵੇ, ਭਰਾਵਾਂ ਦੇ ਨਾਲ ਪਿਆਰ ਹੈ। ਹਰੇਕ ਕੱਪ ਦੇ ਆਪਣਾ ਜਿਹੜਾ ਪ੍ਰਦਰਸ਼ਨ ਕਰਦੇ ਆ, ਬਹੁਤ ਵੱਡਾ ਧੰਨਵਾਦ ਹੈ। ਇੱਕ ਵਾਰੀ ਜੋਤ ਵੀਰ ਦੇ ਨਾਂ ਤੇ ਤਾੜੀ ਮਾਰ ਦਿਓ ਯਾਰ, ਬਹੁਤ ਵੱਡਾ ਧੰਨਵਾਦ ਹੈ। ਜਿੰਨਾ ਕੁ ਹੋ ਸਕੇ ਮਾਣ ਸਨਮਾਨ ਆਪਾਂ ਗੋਪੀ ਵੀਰੇ ਜ਼ਰੂਰ ਕਰਨਾ ਹੈਗਾ ਵਾ। ਬਹੁਤ ਵੱਡਾ ਧੰਨਵਾਦ ਹੈ। ਵੱਧ ਤੋਂ ਵੱਧ ਮਿਲੇ ਵੀ ਜਿੰਨਾ ਹੋ ਸਕੇ ਮਾਣ ਸਨਮਾਨ ਆਪਾਂ ਜ਼ਰੂਰ ਕਰਨਾ। ਗੁਰਲਾਲ ਭਾਈ ਹੁਣੀ ਵੀ ਆਏ ਹੋਏ ਆ, ਹਰਮਨ ਵਰਗੇ ਯਾਰਾਂ ਦੇ ਯਾਰ ਮੇਰੇ ਵੀਰੋ, ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ।
ਉਹ ਨਹੀਂ, ਫੋਟੋ ਵਾਲੀ ਆ ਵੀਰੇ ਦੀ ਫੋਟੋ ਵਾਲੀ।
ਭਾਈ ਇੱਕ ਵਾਰੀ ਤਾੜੀ ਮਾਰ ਦਿਓ ਯਾਰ ਜੋਤ ਵੀਰ ਦੇ ਨਾਂ ਤੇ। ਬਹੁਤ ਵੱਡਾ ਧੰਨਵਾਦ ਕਰਦੇ ਆ ਸਾਡੇ ਵੀਰਾਂ ਦਾ। ਜਿੰਨਾ ਕੁ ਹੋ ਸਕੇ ਮਾਣ ਸਨਮਾਨ ਜਿਹੜਾ ਆਪਾਂ ਜ਼ਰੂਰ ਕਰਨਾ ਇਸ ਵੀਰ ਦਾ, ਕਿਉਂਕਿ ਖੇਡਾਂ ਤੋਂ ਕਈਆਂ ਦੇ ਘਰ ਚੱਲਦੇ ਆ, ਪਰ ਭਰਾ ਸਾਡਾ ਪੰਜਾਬ ਪੁਲਿਸ ਦੇ ਵਿੱਚ ਸੋਹਣਾ USA ਵਾਲੇ ਉਹ ਵੀ ਆਇਆ ਨਾਲ, ਗੁਰੂ USA ਵਾਲਿਆਂ ਦੀ ਵੱਡੀ ਦੇਣ ਆ ਇਸ ਖੇਡ ਮੇਲੇ ਦੇ ਲਈ। ਬਹੁਤ ਵੱਡਾ ਧੰਨਵਾਦ ਹੈ। ਜਿੰਨੇ ਵੀ ਮਾਣਯੋਗ ਸਤਿਕਾਰਯੋਗ ਚਿਹਰੇ ਪੁੱਜੇ ਆ ਦੁਨੀਆ।
ਆ ਮੁੰਡਿਆਂ ਦੇ ਟੁੱਟੀ ਕੰਡੀ ਤੁਰੇ ਆਉਂਦੇ ਆ। ਐਨ ਗੱਭਰੂ ਨੇ ਕਹਿੰਦੇ ਕਮਾਲ ਕਰ ਦਿੱਤੀ ਹੈ ਵੀ ਗੱਭਰੂ ਦੇਸ ਦੇ ਜਿਹੜੇ ਸੋਹਣੇ ਹਿੱਕਾਂ ਚੋੜੀਆਂ ਤੇ ਮਨਮੋਹਣੇ ਆ ਗਏ ਵਿੱਚ ਮੈਦਾਨਾਂ ਦੇ ਆ ਵੇਖਣ ਵਾਲੇ ਹੁੰਦੇ ਦੋਸਤੋ।
ਜ਼ੋਰ ਜਵਾਨਾਂ ਦੇ ਕਿ ਦੇਖਣ ਵਾਲੇ ਹੁੰਦੇ ਮਿੱਤਰੋ, ਜ਼ੋਰ ਜਵਾਨਾਂ ਦੇ। ਸਰਦਾਰ ਪ੍ਰਕਾਸ਼ ਸਿੰਘ ਜੀ ਸੋਨੂ ਗੱਲ USA ਵਾਲੇ ਆਏ ਆ, ਬਹੁਤ ਵੱਡਾ ਧੰਨਵਾਦ ਹੈ। ਵੱਡੀ ਦੇਣ ਇਸ ਖੇਡ ਮੇਲੇ ਦੇ ਲਈ ਕਿ ਸਾਡੇ ਪਿੰਡ ਤੇ ਮਾਲਕ ਦੀਆਂ ਮਿਹਰਾਂ ਨੇ, ਹਰ ਮਾਂ ਦਾ ਪੁੱਤ ਕਮਾਊ ਕਿ ਸਾਡੇ ਪਿੰਡ ਤੇ ਮਾਲਕ ਦੀਆਂ ਮਿਹਰਾਂ ਨੇ।
ਇੱਥੇ ਹਰ ਇੱਕ ਮਾਂ ਦਾ ਪੁੱਤ ਕਮਾਊ ਆ। ਇਹ ਚੱਲਦੇ ਹੁੰਦੇ ਆ ਮੇਰੇ ਵੀਰੋ, ਤੇ ਮੇਲਾ ਵੀ ਭਰਾਵਾਂ ਨੇ ਕਹਿੰਦੇ ਟਾਮਵਾ ਕਰਾ ਦਿੱਤਾ। ਨਾਲ ਮੇਰੇ ਵੀਰੋ ਬਾਈ ਸਾਡਾ ਗੁਰਦੀਪ ਹੋਣੀ ਵੱਡੇ ਐਲਾਨ ਕਰਾਉਂਦੇ ਆ ਵੀ ਪ੍ਰੀਤ ਗਿੱਲ ਕਮੈਂਟਰ ਦਾ ਸਨਮਾਨ ਸੋਨੇ ਦੀ ਨੱਤੀ ਦੇ ਉਹ ਕੈਨੇਡਾ ਦਾ ਟੂਰ ਲਵਾਇਆ ਜਾਵੇ। ਇੱਕ ਵਾਰੀ ਤਾੜੀ ਜ਼ੋਰਦਾਰ ਮਾਰੋ ਮੇਰੇ ਪੰਜਾਬੀ ਵੀਰੋ। ਬਹੁਤ ਵੱਡੀ ਮੁਬਾਰਕ ਭਰਾ ਸਾਡੇ ਨੂੰ ਪ੍ਰੀਤ ਗਿੱਲ ਦਾ। ਆਉਣ ਮੇਰੇ ਵੀਰੋ ਅਗਲੇ ਸਾਲ ਸਨਮਾਨ ਕਹਿੰਦੇ ਸੋਨੇ ਦੀ ਆਹ ਮੁੰਦਰੀ ਦੇ ਨਾਲ ਕੀਤਾ ਜਾਣਾ ਤੇ ਨਾਲ ਕਹਿੰਦੇ ਕੈਨੇਡਾ ਦਾ ਟੂਰ ਜਿਹੜਾ ਲਗਾਇਆ ਜਾਵੇਗਾ। ਅਗਲੇ ਸਾਲ ਲਗਾਵਾਂਗੇ, ਮੁੰਡਾ ਕੈਨੇਡਾ ਦਾ ਭੱਜੇਗਾ। ਆਹ ਚਰਚੇ ਕਹਿੰਦੇ ਹੋਣਗੇ ਮੇਰੇ ਵੀਰੋ, ਐਨ ਮੁੱਲ ਪਿਆ ਭਰਾ ਦੀ ਕਹਿੰਦੇ ਮਿਹਨਤ ਦਾ। ਲਓ ਸਾਹਮਣੇ ਬਾਲ ਵਾਲੀ ਚੋਪਰ ਜਿਹੜਾ ਫੇਰ ਕਹਿੰਦੇ ਤਿਆਰ ਬਰ ਤਿਆਰ ਹੈ। ਆਹ ਸਾਹਮਣੇ ਵੇਖਾਂਗੇ ਜਿਹੜੇ ਜੋਤੀ ਕਹਿੰਦੇ ਪਰਦੀ ਪੈਂਦਾ ਨਾ ਪੈਂਦੀ ਬਾਲ।
ਹੁਣ ਡਿੱਗੀਆਂ ਥੱਲੇ, ਹੁਣ ਡਿੱਗੀਆਂ ਥੱਲੇ। ਰਨ ਜਿਹੜੇ 4 ਤੋਂ ਵੱਧ ਹੋ ਗਿਆ। ਸਰਦਾਰ ਬਲਰਾਜ ਸਿੰਘ ਜੀ ਸੋਨੂ USA ਵਾਲੇ ਮੀਡੀਆ ਇੰਚਾਰਜ, ਉਹ ਵੀ ਸਾਡੇ ਦਰਮਿਆਨ ਆਏ ਆ। ਵੱਡੀ ਦੇਣ ਆ ਇਸ ਖੇਡ ਮੇਲੇ ਦੇ ਲਈ, ਬਹੁਤ ਵੱਡਾ ਧੰਨਵਾਦ ਕਰਦੇ ਆ। ਵੱਡੇ ਮਾਣ ਕਰਦੇ ਆ, ਬੋਲਾਂ ਤੋਂ ਵੀ, ਖਿਡਾਰੀਆਂ ਦੇ ਵੀ ਵੱਡੇ ਮਾਣ ਕਰਦੇ ਆ। ਬਹੁਤ ਵੱਡਾ ਧੰਨਵਾਦ ਕਰਦੇ ਆ ਸਰਦਾਰ ਬਲਰਾਜ ਸਿੰਘ ਜੀ ਸੋਨੂ ਗਿੱਲ।
ਨਹੀਂ ਜਾਣੀ ਸਾਰੇ ਪ੍ਰਬੰਧਕ ਕਮੇਟੀ ਵਾਲੇ ਵੀਰ, ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਜਿਹੜੀ ਕੀਤੀ ਜਾਣੀ ਹੈ ਸਾਡੇ ਕੱਪ ਦੇ ਮੇਰੇ ਵੀਰ, ਵਿਸ਼ੇਸ਼ ਤੌਰ ਤੇ ਕਹਿੰਦੇ ਜੋ ਰੂਹਾਂ ਜਿਹੜੀਆਂ ਪਹੁੰਚੀਆਂ, ਮੈਂ ਬਹੁਤ ਬੜਾ ਧੰਨਵਾਦ ਕਰਦਾ ਦਿਲਾਂ
ਬਹੁਤ ਬਹੁਤ ਵੱਡਾ ਧੰਨਵਾਦ ਕਰਦੇ ਆ ਸਰਦਾਰ ਬਲਰਾਜ ਸਿੰਘ ਜੀ USA ਵੀਰ, ਜਿਹੜੀ ਕਹਿੰਦੇ ਕੈਮਰੇ ਦੀ ਅੱਖ ਵਿੱਚ ਕੈਦ ਕੀਤੀ ਜਾਵੇਗੀ ਕਿ ਝੱਖੜ ਵੀ ਆਉਂਦੇ ਆ, ਤੂਫਾਨ ਚਲੇ ਜਾਂਦੇ ਆ, ਕਿ ਯਾਦਾਂ ਰਹਿ ਜਾਂਦੀਆਂ ਯਾਰੋ ਇਨਸਾਨ ਚਲੇ ਜਾਂਦੇ ਆ, ਕਿ ਯਾਦਾਂ ਰਹਿ ਜਾਂਦੀਆਂ ਯਾਰੋ ਇਨਸਾਨ ਚਲੇ ਜਾਂਦੇ ਆ। ਵਾਕਈ ਇੱਕ ਯਾਦ ਵਾਲੀ ਤਸਵੀਰ ਹੈ ਜਿਹੜੀ ਕਹਿੰਦੇ ਕੈਮਰੇ ਦੀ ਅੱਖ ਵਿੱਚ ਕੈਦ ਕੀਤੀ ਜਾਵੇਗੀ। ਬਹੁਤ ਵੱਡਾ ਧੰਨਵਾਦ ਹੈ ਸਾਰੇ ਵੀਰਾਂ ਦਾ। ਇੱਕ ਯਾਦ ਵਾਲੀ ਤਸਵੀਰ ਜਿਹੜੀ ਕਹਿੰਦੇ ਕੈਮਰੇ ਦੀ ਅੱਖ ਵਿੱਚ ਕੈਦ ਕੀਤੀ ਜਾਵੇਗੀ ਕਿ ਯਾਦਗਾਰ ਲਈ ਸਾਂਭ ਕੇ ਰੱਖ ਲਈ ਤੁਹਾਡੇ ਦੋਨਾਂ ਦੀ, ਇਹ ਵਕਤ ਬੀਤਿਆ ਸ਼ੀਸ਼ੇ ਕਹਿੰਦੇ ਵਿਖਾਈ ਦੇ
ਬਹੁਤ ਬੜਾ ਧੰਨਵਾਦ।
ਗਿੱਲ ਚਿੜੀ ਬਾਈ ਦੇ ਨਾਲ ਹਰਮਨ ਬਾਈ ਸੁੱਖੀ ਗਿੱਲ ਹੁੰਦਾ, ਬਹੁਤ ਵੱਡਾ ਧੰਨਵਾਦ ਹੈ। ਐਡਵੋਕੇਟ ਰਾਜਕਮਲ ਸਿੰਘ ਗਿੱਲ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਆ, ਬਹੁਤ ਵੱਡਾ ਧੰਨਵਾਦ ਹੈ।
ਲਓ ਜੀ, ਲਓ
ਸਾਗਰ ਕੁਝ ਨਹੀਂ ਪੈਂਦੇ ਕੁਝ ਪੈ ਗਈ ਬਾਲ। ਓ ਹੋ ਹੋ ਹੋ, ਆਓ ਤੋੜਤਾ, ਆਓ ਤੋੜਤਾ, ਆਓ ਸਾਲ ਦਾ ਦੇਖਣਾ ਰੱਖ
ਸਾਹਮਣੇ ਮੇਰੇ ਵੀਰੋ ਵੱਡੀ ਵਿਕਟ ਆਊਟ ਹੋ ਕੇ ਵਾਪਸ ਹੈ ਖੇਡ ਦੇ ਮੈਦਾਨ ਵਿੱਚ। ਉਹਨਾਂ ਨੇ ਕਿਤੇ ਸੋਹਣਾ ਕੈਚ ਕਰਿਆ ਤੇ ਮੇਰੇ ਵੀਰੇ ਖਿਡਾਰੀ ਆਊਟ ਹੋ ਕੇ ਵਾਪਸ ਹੈ। ਆਓ ਜੀ ਅਗਲਾ ਬੱਲੇਬਾਜ਼ ਕਾਕਾ ਕਹਿੰਦੇ ਬਣਿਆ ਮੇਰੇ ਵੀਰੋ। ਆਹ ਤੁਰਦੇ ਕਹਿੰਦੇ ਸਿਮਰਨ ਵਰਗੇ ਵੀ ਵੱਡੇ ਆ ਤੇ ਗੱਲਾਂ ਕਹਿੰਦੇ ਵੱਡੀਆਂ, ਪਰ ਕੋਈ ਵੀ ਕਹਿੰਦੇ ਵੱਡੀ ਟੀਮ ਆ, ਭਾਵੇਂ ਬਾਹਰ ਵਾਲਾ ਖਿਡਾਰੀ ਥੋੜੇ ਕਦੇ ਲੈ
ਤੇ ਬੋਲ ਵੱਡੇ ਬਾਈ ਦੇ ਹੋਣਗੇ।
ਨਾਲ ਸਾਹਮਣੇ ਮੇਰੇ ਵੀਰੋ ਪੈਂਦੀ ਹੋਈ ਬਾਲ ਬਾਹਰ ਵੇਖਾਂਗੇ ਉਧਰਲੇ ਪਾਸੇ ਖਿਡਾਰੀ ਕਹਿੰਦੇ ਕੋਸ਼ਿਸ਼ ਕਰਦਾ ਹੈ ਤੇ ਰਨ ਜਿਹੜਾ ਨਹੀਂ ਜੁੜਦਾ, ਓਵਰ ਸਮਾਪਤ ਮੇਰੇ ਵੀਰੋ।
ਭਾਈ ਕਿੰਨੇ ਬਣ ਗਏ, ਕਿੰਨੇ ਬਣ ਗਏ ਵੱਡੇ ਬਾਈ?
48 ਹੋ ਗਏ, 48।
48, 48, 48 ਰਨ ਜਿਹੜੇ ਬਣ ਗਏ ਆ ਖੇਡ ਦੇ ਮੈਦਾਨ ਵਿੱਚ ਮੇਰੇ ਵੀਰੋ। ਕਿ ਰਾਹ ਸੀ ਜਿਹੜੇ ਛੱਡਦੇ ਪੈੜਾਂ ਨੱਪਣ ਲੱਗੇ ਨੇ, ਕਿ ਸਿਰ ਫਿਰਿਆ ਵਿੱਚ ਅੱਜ ਕੱਲ ਸਾਨੂੰ ਦੱਸਣ ਲੱਗ ਗਿੱਲ। ਬਹੁਤ ਵੱਡਾ ਧੰਨਵਾਦ ਹੈ। ਸੁੱਖੀ ਕਿੱਥੇ ਆ? ਸੁੱਖੀ ਬਾਈ ਆਓ।
ਆ ਜਾਓ। ਹਾਂ, ਉਧਰ ਸੁਰਿੰਦਰ ਰਾਏਪੁਰ ਵਾਲੇ ਦਾ ਵਿਸ਼ੇਸ਼ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਬਹੁਤ ਵੱਡਾ ਧੰਨਵਾਦ ਕਰਦੇ ਆ ਰਾਏਪੁਰ ਵਾਲੇ ਭਰਾ ਸਾਡੇ, ਜਿਨ੍ਹਾਂ ਦਾ ਵਿਸ਼ੇਸ਼ ਸਨਮਾਨ ਜਿਹੜਾ ਕਹਿੰਦੇ ਕਿ
ਬਬਲੂ ਵੀਰਾ ਕਿੱਥੇ ਗਿਆ? ਬਬਲੂ ਵੀਰਾ?
ਹਾਂ ਵੀਰੇ, ਇੱਕ ਧੰਨਵਾਦ ਆ ਮੇਰੇ ਵੀਰੋ ਭਰਾਵਾਂ ਸਾਡਿਆਂ ਦਾ, ਜਿਹੜੇ ਪੱਕੇ ਤੌਰ ਤੇ ਪੰਪ ਦੀ ਡਿਊਟੀਆਂ ਕਰਦੇ ਆ।
ਬਬਲੂ ਵੀਰਾ ਹੈਗਾ?
ਬਹੁਤ ਵੱਡਾ ਧੰਨਵਾਦ ਆ ਭਰਾਵਾਂ ਸਾਡਿਆਂ ਦਾ ਕੀਤਾ ਜਾ ਰਿਹਾ ਹੈ। ਬਹੁਤ ਵੱਡਾ ਧੰਨਵਾਦ ਹੈ। ਨਾਲ
ਇਹਨਾਂ ਦਾ ਵੀ ਓਨਾ ਹੀ ਸਹਿਯੋਗ ਆ ਸਾਡੇ ਕੰਮ 'ਚ।
ਹਾਂ, ਵਿੱਕੀ ਬਾਈ ਦਾ ਸਨਮਾਨ ਜਿਹੜਾ ਕਹਿੰਦੇ ਕੀਤਾ ਜਾ ਰਿਹਾ, ਬਹੁਤ ਵੱਡਾ ਧੰਨਵਾਦ ਹੈ। ਆਓ ਜੀ, ਸਤਿਕਾਰਯੋਗ ਵੀਰ ਆ ਸਾਡੇ, ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਸਾਡੇ ਵੀਰ। ਲੈ ਵੀ ਬਿੱਲੇ, ਇੱਕ ਕਮੈਂਟ ਰਹਿੰਦਾ ਸਦੀਕ ਯਾਰ, ਉਹਦਾ ਵੀ ਕਰੋ ਵੀਰੇ। ਆਓ
ਕਮਲ ਦੀ ਟੀਮ ਹੋ ਗਈ ਸਾਰੀ, ਕਮਲ ਦੀ ਟੀਮ।
ਹਾਂ, ਬਹੁਤ ਵੱਡਾ ਧੰਨਵਾਦ ਮੇਰੇ ਭਰਾ ਸਾਡੇ ਤੇ ਮੇਰੇ ਵੀਰੋ, ਜਿਹੜੇ ਭਰਾ ਨੇ ਤੇ ਬੋਲਣ ਦੀ ਸੇਵਾ ਇੱਕ ਬਹੁਤ ਵੱਡੀ
ਪੰਚਾਂ ਦਾ ਬਹੁਤ ਬਹੁਤ ਧੰਨਵਾਦ ਸਾਰੀ।
ਬਹੁਤ ਵੱਡਾ ਧੰਨਵਾਦ ਹੈ।
ਸਮੁੱਚੇ ਪੂਰੇ ਦਰਸ਼ਕਾਂ ਦਾ, ਪੂਰੇ ਕਮੈਂਟੇਟਰਾਂ ਦਾ, ਸਾਰਿਆਂ ਦਾ, ਇਕੱਲੇ ਇਕੱਲੇ ਵੀਰੇ ਦਾ। ਤੁਹਾਡੇ ਸਾਰੇ ਸਹਿਯੋਗ ਬਿਨਾਂ ਨਹੀਂ ਹੋ ਸਕਦਾ ਇਹ ਟੂਰਨਾਮੈਂਟ। ਰਾਤ ਇੱਥੇ ਰਹੇ ਆ ਵੀਰੇ, ਰਾਤਾਂ ਵੀ ਨਾਲ ਸਾਡੇ ਨਾਲ ਰਹਿੰਦੇ ਰਹੇ ਨੇ।
ਕੱਲ੍ਹ ਨੂੰ ਕਰਾਂਗੇ ਜੀ ਦਾ ਕੱਪ ਨਾਲ ਸਨਮਾਨ, ਕੱਲ੍ਹ ਨੂੰ ਕਰਾਂਗੇ।
ਜੋਤ ਵੀਰੇ ਕਿੱਥੇ? ਜੋਤ ਹੈਗਾ? ਜੋਤ ਹੋ ਗਿਆ, ਬਸ ਠੀਕ ਹੈ। ਹੋਰ ਕੋਈ? ਬਹੁਤ ਬਹੁਤ ਧੰਨਵਾਦ ਵੀਰੇ ਦਾ। ਤੇ
ਹਾਂ ਬਾਈ, ਇੱਕ ਫੋਟੋ ਕਰਦੇ
ਇੱਕ ਯਾਦਗਾਰੀ ਫੋਟੋ ਹੋ ਜਵੇ ਸਾਰਿਆਂ ਨਾਲ।
ਕਿ ਯਾਦਗਾਰ ਲਈ।
ਯਾਦਗਾਰੀ ਫੋਟੋ ਹੋ ਗਈ।
ਹਾਂ।
ਆਪ ਹੀ ਪਾ ਲੈਣਗੇ। ਇੱਧਰ ਪਾ।
ਲਓ ਉਧਰ ਛੋਟੇ ਬੱਚਿਆਂ ਦਾ ਜਿਹੜਾ ਵਿਸ਼ੇਸ਼ ਸਨਮਾਨ ਮੈਡਲਾਂ ਦੇ ਨਾਲ ਕੀਤਾ ਜਾ ਰਿਹਾ ਹੈ। ਬਹੁਤ ਵੱਡਾ ਧੰਨਵਾਦ ਹੈ ਸਾਰੇ ਛੋਟੇ ਵੀਰਾਂ ਦਾ। ਮੇਰੇ ਵੀਰੋ, ਗਲ ਦੇ ਵਿੱਚ ਪਾਓ ਜੀ ਇਹਨਾਂ ਦੇ।